Jai Mata Di ਦੋਸਤੋ, ਮੈਂ ਹਾਂ ਰੂਹੀ ਕੌਸ਼ਲ, ਤੁਹਾਡੀ ਫਰੈਂਡ ਤੇ healing guide, and welcome to my YouTube channel The Secret Bank. ਇੱਥੇ ਅਸੀਂ ਗੱਲ ਕਰਾਂਗੇ ਜ਼ਿੰਦਗੀ ਦੀਆਂ ਉਹ ਰੁਕਾਵਟਾਂ, ਉਹ ਮੁਸ਼ਕਲਾਂ ਦੀ, ਜਿਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਉਲਝ ਕੇ ਰਹਿ ਗਏ ਹਾਂ ਜਾਂ ਕਿਤੇ ਨਾ ਕਿਤੇ ਸਟਕ ਹੋ ਕੇ ਰਹਿ ਗਏ ਹਾਂ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਜ਼ਿੰਦਗੀ ਇੱਕ ਜਗ੍ਹਾ ਤੇ ਸਟਕ ਹੋ ਕੇ ਰਹਿ ਗਈ ਹੈ, ਜਦਕਿ ਤੁਸੀਂ ਆਪਣੇ 101% ਐਫਰਟਸ ਵੀ ਕਰ ਰਹੇ ਹੋ ਤੇ ਆਪਣਾ 101% ਡੇ ਬਾਈ ਡੇ ਆਪਣੀ ਇਨਕਮ ਸੋਰਸ ਵੀ ਵਧਾ ਰਹੇ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਹਾਡੇ ਨਾਲ ਦੇ ਬੰਦੇ ਜਿਹੜੇ ਉਹਨਾਂ 'ਚ ਕੈਪੇਬਿਲਿਟੀ ਵੀ ਘੱਟ ਹੈ ਤੇ ਉਹ ਐਫਰਟਸ ਵੀ ਘੱਟ ਲਗਾ ਰਹੇ ਨੇ, ਪਰ ਸਾਡੇ ਤੋਂ ਜ਼ਿੰਦਗੀ ਤੋਂ ਬਹੁਤ ਅੱਗੇ ਨਿਕਲ ਚੁੱਕੇ ਨੇ? ਕੀ ਤੁਹਾਡੇ ਮਨ ਦੇ ਵਿੱਚ ਵੀ ਕੁਐਸਚਨਸ ਆਉਂਦੇ ਨੇ, ਨੈਗੇਟਿਵਿਟੀਆਂ ਤੁਹਾਨੂੰ ਵੀ ਘੇਰਦੀਆਂ ਨੇ? ਕੀ ਤੁਹਾਨੂੰ ਵੀ ਇਹ ਲੱਗਦਾ ਹੈ ਕਿ ਹਾਂ, ਸਾਡੇ ਮਤਲਬ ਮਾਈਂਡ ਦੇ ਵਿੱਚ ਬੜੇ ਨੈਗੇਟਿਵ ਵਿਚਾਰ ਹੁੰਦੇ ਔਰ ਕਈ ਤਾਂ ਇਸ ਹੱਦ ਤੱਕ ਚਲੇ ਜਾਂਦੇ ਨੇ ਕਿ ਉਹ ਸੁਸਾਈਡ ਕਮਿਟ ਕਰਨ ਤੱਕ ਦੀ ਕੋਸ਼ਿਸ਼ ਕਰਦੇ ਨੇ? ਇਹ ਸਾਰਾ ਕੀ ਹੁੰਦਾ? ਇਹ ਬਾਹਰੋਂ ਕਿਤੋਂ ਵੀ ਬਲੋਕੇਜ ਨਹੀਂ ਹੁੰਦੀ, ਇਹ ਸਾਡੀ ਅੰਦਰੋਂ ਬਲੋਕੇਜ ਹੁੰਦੀ ਹੈ, ਜੋ ਅਸੀਂ ਆਪਣੇ ਮਨ ਦੇ ਉੱਪਰ, ਆਪਣੇ ਦਿਮਾਗ ਦੇ ਉੱਪਰ ਉਹ ਚੀਜ਼ਾਂ ਨੂੰ ਹਾਵੀ ਕਰ ਲੈਂਦੇ ਹਾਂ। ਜੇ ਅਸੀਂ ਨੈਗੇਟਿਵ ਸੋਚਦੇ ਜਾਂਦੇ ਤਾਂ ਨੈਗੇਟਿਵਿਟੀ ਵੱਲ ਹੀ ਵੱਧਦੇ ਜਾਂਦੇ ਹਾਂ, ਤੇ ਉਹੀ ਨੈਗੇਟਿਵਿਟੀਆਂ ਅਸੀਂ ਆਪਣੇ ਅੰਦਰ ਉਹਨੂੰ ਅਟਰੈਕਟ ਕਰਦੇ ਹਾਂ, ਆਪਣੇ ਮਨ ਦੇ ਉੱਪਰ, ਆਪਣੇ ਦਿਮਾਗ ਦੇ ਉੱਪਰ ਛਾਉਂਦੇ ਹਾਂ, ਜਿਹਦੇ ਕਰਕੇ ਅਸੀਂ ਡੇ ਬਾਏ ਡੇ ਉੱਪਰ ਵਧਣ ਦੀ ਬਜਾਏ ਨੀਚੇ ਹੀ ਜਾਈ ਜਾਂਦੇ ਹਾਂ। ਤਾਂ universe ਸਾਨੂੰ ਕਈ ਵਾਰ ਸਿਗਨਲ ਦਿੰਦਾ ਹੈ, ਜਿੱਦਾਂ ਕਿ ਅਸੀਂ ਕਿਤੇ ਬਾਹਰ ਜਾਂਦੇ ਹਾਂ ਤਾਂ ਸਾਨੂੰ ਨੰਬਰ ਪਲੇਟ ਫਲੈਸ਼ ਹੁੰਦੀਆਂ 777, 333 ਜਾਂ 555, ਤਾਂ ਜਾਂ ਕਈ ਵਾਰ ਅਸੀਂ ਫੋਨ ਸਕਰੀਨ ਚੱਕਦੇ ਹਾਂ, ਉਸ 'ਤੇ ਟਾਈਮ 11:11 11:11, 10:10। ਤਾਂ ਇਹ ਆਮ ਆਪਾਂ ਸਾਰੇ ਦੇਖਦੇ ਜ਼ਰੂਰ ਹਾਂ, ਪਰ ਉਸ 'ਤੇ ਅਸੀਂ ਐਕਸ਼ਨ ਨਹੀਂ ਲੈਂਦੇ। ਕੀ ਇਹ universe ਕੀ ਕਰਦਾ? ਇਹ ਸਾਨੂੰ ਅੰਦਰੋਂ ਹੀਲ ਕਰਦਾ ਅਤੇ ਸਾਨੂੰ ਦੱਸਦਾ ਕਿ ਤੁਹਾਡਾ ਡਿਵਾਈਨ ਟਾਈਮ ਆ ਗਿਆ, ਤੁਸੀਂ ਇਸ ਨੂੰ ਚੂਜ਼ ਕਰਕੇ ਵਰਕ ਕਰੋ ਕਿ ਤੁਹਾਨੂੰ ਕਿਹੜਾ ਸਿਗਨਲ ਕਿਸ ਟਾਈਮ ਕੀ ਐਡਵਾਈਸ ਦੇ ਰਿਹਾ। ਕੀ ਤੁਸੀਂ ਇਸ 'ਤੇ ਵਰਕ ਕਰਨਾ ਚਾਹੁੰਦੇ ਹੋ? ਕੀ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਸਟਕ ਹੋਈ ਹੈ ਉਸ ਤੋਂ ਵੀ ਅੱਗੇ ਨਿਕਲਣਾ ਚਾਹੁੰਦੇ ਹੋ? ਜੇ ਹਾਂ, ਤਾਂ ਤੁਸੀਂ ਮੇਰੇ ਨਾਲ ਜੁੜੇ ਰਹੋ ਅੱਗੇ ਵੀਡੀਓ ਦੇ ਲਾਸਟ ਤੱਕ। The Secret Bank ਕੀ ਹੈ? ਜਿਵੇਂ ਕਿ ਬੈਂਕ ਨਾਮ ਤੋਂ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਇਆ ਕਿ ਬੈਂਕ ਕੀ ਹੈ। ਬੈਂਕ ਹਰ ਬੰਦੇ ਨੂੰ ਪਤਾ ਹੈ ਕਿ ਜਿੱਥੇ ਅਸੀਂ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹਾਂ, ਤਾਂ ਇਹ ਐਨਰਜੀ ਵੀ ਉੱਥੇ ਜਾ ਕੇ ਜਮ੍ਹਾਂ ਹੋ ਜਾਂਦੀ ਹੈ। ਜਦੋਂ ਇਹ ਜਮ੍ਹਾਂ ਹੋ ਜਾਂਦੀ ਹੈ ਤਾਂ ਉੱਥੇ ਕੀ ਹੁੰਦਾ, ਸਾਡੀ ਸਪਿਰਚੁਅਲ ਬਲੋਕੇਜ ਹੋ ਜਾਂਦੀ ਹੈ। ਤਾਂ ਇਹ ਸਪਿਰਚੁਅਲ ਬਲੋਕੇਜ ਨੂੰ ਅਸੀਂ ਕਿੱਦਾਂ ਹੀਲ ਕਰ ਸਕਦੇ ਹਾਂ, ਇਹੀ ਸਾਡਾ YouTube channel The Secret Bank ਲੈ ਕੇ ਆ ਰਿਹਾ। ਅਸਲੀ ਹੀਲਿੰਗ ਕਿੱਥੋਂ ਆਉਂਦੀ ਹੈ? ਜੇ ਮੈਂ ਕਹਾਂ ਕਿ ਮੈਂ ਇੱਥੇ ਵੀਡੀਓ ਬਣਾ ਕੇ ਤੁਹਾਨੂੰ 10 ਮਿੰਟ, 15 ਮਿੰਟ ਮੈਂ ਤੁਹਾਨੂੰ ਹੀਲ ਕਰੀ ਜਾਵਾਂ, ਨਹੀਂ, ਮੇਰਾ ਕਹਿਣ ਦਾ ਉਦੋਂ ਤੱਕ ਨਹੀਂ ਅਸਰ ਹੋਣਾ ਜਦ ਤੱਕ ਤੁਸੀਂ ਅੰਦਰੋਂ ਮਨ ਤੋਂ ਹੀ ਇਹ ਟਰਸਟ ਨਹੀਂ ਕਰਕੇ ਚੱਲਦੇ ਕਿ ਜੋ ਅਸੀਂ ਅੰਦਰੋਂ ਆਵਾਜ਼ ਸੁਣ ਰਹੇ ਹਾਂ ਜਾਂ ਜੋ ਹੀਲ ਕਰ ਰਹੇ ਹਾਂ, ਸਾਨੂੰ universe ਸਾਈਨ ਦੇ ਰਿਹਾ ਤੇ ਅਸੀਂ ਉਸ 'ਤੇ ਵਰਕ ਕਰ ਰਹੇ ਹਾਂ, ਤਾਂ ਅਸੀਂ ਆਪਣੇ ਆਪ ਨੂੰ ਇੱਕ ਸਟੈਂਡੇਬਲ ਕੁਆਲਿਟੀ ਵਿੱਚ ਲੈ ਕੇ ਆ ਸਕਦੇ ਹਾਂ। ਬਟ ਜੇ ਤੁਸੀਂ ਰੈਡੀ ਹੋ ਤਾਂ ਤੁਹਾਡੇ ਗੋਡ, ਸੋਲ ਤੇ ਤੁਹਾਡਾ universe ਤਿੰਨੋਂ ਤੁਹਾਡਾ ਸਾਥ ਦੇਣਗੇ। ਜੇ ਤੁਸੀਂ ਵੀ ਫੀਲ ਕਰਦੇ ਹੋ ਕਿ ਤੁਹਾਡੀ ਲਾਈਫ ਵਿੱਚ ਐਨਰਜੀ ਸਟਕ ਹੋ ਕੇ ਰਹਿ ਗਈ ਹੈ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਤੁਹਾਡਾ ਇਸ਼ੂ ਕੀ ਹੈ, ਤੁਸੀਂ ਲਾਈਫ ਵਿੱਚ ਕਿਹੜੀ ਸਿਚੁਏਸ਼ਨ ਤੇ ਸਟਕ ਹੋ ਕੇ ਰਹਿ ਗਏ ਹੋ, ਤਾਂ ਕਿ ਮੈਂ ਉਸ ਤੇ ਨਵੀਂ ਨਵੀਂ ਵੀਡੀਓ ਲੈ ਕੇ ਆਵਾਂ ਤਾਂ ਤੁਹਾਡੀ ਲਾਈਫ ਨੂੰ ਹੀਲ ਕਰ ਸਕਾਂ। The Secret Bank ਕੀ ਹੈ? Secret Bank ਇੱਕ ਚੈਨਲ ਨਹੀਂ, ਬਲਕਿ ਤੁਹਾਡਾ ਇੱਕ ਸਪਿਰਚੁਅਲ ਪਾਰਟਨਰ ਹੋਵੇਗਾ। ਤੁਸੀਂ ਆਪਣੀ ਲਾਈਫ ਦੀਆਂ ਪ੍ਰੋਬਲਮਸ ਮੇਰੇ ਨਾਲ ਕਮੈਂਟ ਵਿੱਚ ਸ਼ੇਅਰ ਕਰੋ ਤਾਂ ਕਿ ਮੈਂ ਹਰ ਹਫਤੇ ਨਵੀਂ ਵੀਡੀਓ ਲੈ ਕੇ ਆਵਾਂ ਤੇ ਤੁਹਾਨੂੰ ਹੀਲ ਕਰ ਸਕਾਂ। Jai Mata Di.